Sant Baba Ajit Singh ji hansali wale ਬ੍ਰਹਮ ਗਿਆਨੀ ਮਹਾਂਪੁਰਖ, ਰਾਤ ਨੂੰ 12 ਵਜੇ ਹੋਏ ਸੀ, ਕਈ ਵਾਰ ਜਾਗਦੇ ਹੀ ਰਹਿੰਦੇ ਸੀ ਕਾਫੀ ਕਾਫੀ। ਬਾਬਾ ਪਰਮਜੀਤ ਸਿੰਘ ਜਿਹੜੇ ਹੁਣ ਉਹਨਾਂ ਦੀ ਥਾਂ ਤੇ ਕਹਿੰਦੇ ਭਾਈ ਪਰਮਜੀਤ ਸਿੰਘ, ਉਹ ਫਲਾਨੇ ਦਾ ਨੰਬਰ ਹੈਗਾ ਫੋਨ ਦਾ? ਕਹਿੰਦੇ ਹਾਂ ਮਹਾਰਾਜ, Canada ਰਹਿੰਦਾ ਸੀ ਉਹ ਬੰਦਾ। ਕਹਿੰਦੇ ਉਹਨੂੰ ਫੋਨ ਲਾ, ਜੇ ਇੱਥੇ ਰਾਤ ਦੇ 12 ਵਜੇ ਆ, ਉੱਥੇ ਮਲ ਦਿਨ ਦਾ 1:30 ਵੱਜਿਆ ਹੋਣਾ। ਹਾਂ, ਕਹਿੰਦੇ ਫੋਨ ਲਾ। ਜਾਂ ਫੋਨ ਲਾਇਆ, ਕਹਿੰਦੇ ਕਿੱਥੇ ਆ? ਕਹਿੰਦੇ ਫਲਾਨੇ ਥਾਂ। ਕਹਿੰਦੇ ਬਾਬਾ ਜੀ ਕਹਿੰਦੇ ਉਹਨੂੰ ਕਹਾ ਆਪਣਾ ਟਰੱਕ ਰੋਕ ਲਾ, ਖੱਬੇ ਪਾਸੇ ਲਾ ਕੇ ਟਰੱਕ ਜਿੱਧਰ ਵੀ ਲਾਉਣਾ ਸੱਜੇ ਖੱਬੇ ਲਾ ਕੇ ਨਾ ਉਹ ਨਟ ਚੈੱਕ ਕਰ ਲਾ ਆਪਦੇ ਟਾਇਰ ਦੇ, ਜਾਂ ਟਰੱਕ ਦੇ ਨਟ ਦੇਖੇ ਸਾਰੇ ਹੀ ਢਿੱਲੇ। ਕਹਿੰਦੇ ਭਾਈ ਆ ਥੋੜੀ ਦੇਰ ਨੂੰ ਇਹ ਟਾਇਰ ਜਿਹਾ ਲੈ ਕੇ ਡਿੱਗ ਪੈਣਾ ਸੀ, ਇਹਨੇ ਫਿਰ ਚੜ੍ਹਾਈਆਂ ਕਰਨੀਆਂ, ਫਿਰ ਇਹਦੇ ਘਰ ਦੇ ਭੱਜੇ ਆਉਂਦੇ ਇੱਥੇ। ਕਹਿੰਦੇ ਇਹਨੂੰ ਬਚਾ ਹੀ ਲੈਂਦੇ ਆ, ਇੰਨੀ ਸੇਵਾ ਕਰਦਾ ਪਰਿਵਾਰ ਹੈ। ਇਹ ਕਹਿੰਦੇ।